ਅੱਜ ਤੁਸੀਂ ਜਾਇਜ਼ਾ ਲੈ ਕੇ ਆਏ ਹੋ, ਹਾਲਾਤ ਕਿਹੋ ਜਿਹੇ?
ਹਾਲਾਤ ਦੇਖੋ, ਬਰਸਾਤ ਦੇ ਕਾਰਨ ਪਾਣੀ ਤੇ ਵਧਿਆ ਪਾਣੀ। ਅੱਜ ਥੋੜ੍ਹਾ ਜਿਹਾ ਲੋਕ ਕਹਿ ਰਹੇ ਆ ਕਿ ਫੁੱਟ ਇੱਕ ਫੁੱਟ ਘਟਿਆ, ਪ੍ਰਸ਼ਾਸਨ ਵੀ ਕਹਿ ਰਿਹਾ, ਪਰ ਲੋਕਾਂ ਦੇ ਹਾਲਾਤ ਜਿਹੜੇ ਆ, ਉਹਨਾਂ ਦੇ ਰਾਸ਼ਨ ਦੀ, ਚਾ- ਡੰਗਰਾਂ ਦੇ ਚਾਰੇ ਦੀ ਜਿਹੜੀ ਸਰਕਾਰ ਵੱਲੋਂ ਮਦਦ ਕੀਤੀ ਜਾ ਰਹੀ ਹੈ, ਉਸ ਤੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਲੋਕ ਖੁਸ਼ ਨੇ। ਔਰ ਇਹ ਵੀ ਕਹਿ ਰਹੇ ਨੇ ਕਿ ਪਹਿਲੀ ਸਰਕਾਰ ਹੀ ਹੈ ਜਿਹੜੇ ਮੰਤਰੀ ਸਾਡੇ ਘਰਾਂ 'ਚ ਆਏ, ਕੱਲ੍ਹ ਵੀ ਆਏ, ਅੱਜ ਵੀ ਆਏ, ਤੇ ਸਾਡੇ ਹਲਕਾ ਇੰਚਾਰਜ ਸਾਹਿਬ ਪਹਿਲੇ ਦਿਨ ਤੋਂ ਇੱਥੇ ਨਾਲ ਗੁਜ਼ਰੇ, ਪ੍ਰਸ਼ਾਸਨ ਨਾਲ ਹੈ, ਨੰਬਰ ਸਾਨੂੰ ਮਿਲੇ ਹੋਏ ਆ। ਔਰ ਸਰਪੰਚ ਸਾਹਿਬ ਖੁਦ ਕਹਿ ਰਹੇ ਸੀ ਕਿ ਮੈਂ ਰਾਤ ਨੂੰ ਵੀ ਫੋਨ ਕਰਕੇ ਚੈੱਕ ਕੀਤਾ ਡੀਸੀ ਸਾਹਿਬ ਨੂੰ ਬਾਰਾਂ ਵਜੇ। ਇਹੋ ਜਿਹੇ ਡੀਸੀ ਸਾਹਿਬ ਜਿਹੜੇ ਰਾਤ ਨੂੰ ਬਾਰਾਂ ਵਜੇ ਫੋਨ ਚੱਕ ਕੇ ਮਦਦ ਲਈ ਤਿਆਰ ਹੈ, ਪੁਲਿਸ ਪ੍ਰਸ਼ਾਸਨ ਤਿਆਰ ਹੈ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸਾਰੀਆਂ, ਚਾਹੇ ਉਹ ਮੈਡੀਕਲ ਟੀਮਾਂ ਹੋਣ, ਐਸ ਡੀ ਆਰ ਐਫ ਦੀ ਟੀਮ ਲੱਗੀ ਹੋਈ ਹੈ, ਸਾਰੇ ਹੀ ਚੌਵੀ ਘੰਟੇ ਸੇਵਾ ਲਈ ਇੱਥੇ ਖੜ੍ਹੇ ਆ। ਸੋ ਸਰਕਾਰ ਨਾਲ ਹੈ, ਇਹਨਾਂ ਦੀ ਸਪੈਸ਼ਲ ਗਿਰਦਾਵਰੀ ਦੇ ਹੁਕਮ ਦੇ ਦਿੱਤੇ ਆ। ਜਿਉਂ ਹੀ ਪਾਣੀ ਘਟਦਾ, ਸਪੈਸ਼ਲ ਗਿਰਦਾਵਰੀ ਹੋ ਕੇ ਇਹਨਾਂ ਦਾ ਬਣਦਾ ਮੁਆਵਜ਼ਾ ਮਿਲੂਗਾ। ਜਿਹੜਾ ਜੋ ਵੀ ਹੋਰ ਵੀ ਪ੍ਰੋਬਲਮ ਇਹਨਾਂ ਦੀ ਹੋਏਗੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਡਿਊਟੀ ਲਾਈ ਹੈ ਕਿ ਇੱਥੇ ਪਹੁੰਚ ਕੇ ਇਹਨਾਂ ਦੀਆਂ ਸਾਰੀਆਂ ਪ੍ਰੋਬਲਮਾਂ ਨੋਟ ਕਰੋ ਤੇ ਉਹਦਾ ਹੱਲ ਕਰੋ। ਰਾਣਾ ਜੀ ਆਏ ਆ, ਰਾਣਾ ਜੀ ਵੀ ਇੱਥੇ ਖੜ੍ਹੇ ਆ ਤੇ ਉਹ ਕ- ਦੱਸ ਰਹੇ ਸੀ ਕਿ ਲੋਕਾਂ ਦੇ ਰੰਗ ਕਾਲੇ ਹੋ ਗਏ। ਮੈਂ ਕਿਹਾ ਜੇ ਇਹੀ ਰੰਗ ਪਿਛਲੀਆਂ ਸਰਕਾਰਾਂ ਨੇ ਕਾਲੇ ਕੀਤੇ ਹੁੰਦੇ ਤੇ ਅੱਜ ਇਹ ਹਾਲਾਤ ਨਾ ਹੁੰਦੇ।
ਮੰਤਰੀ ਸਾਹਿਬ, ਮੁੱਖ ਕਾਰਨ ਕੀ ਮੰਨਦੇ ਹੋ ਹੜ੍ਹ ਦਾ? ਮੁੱਖ ਕਾਰਨ ਕੀ ਮੰਨਦੇ ਹੋ? ਕਾਰਨ ਪਰ ਅ, ਇੱਕ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਪਿਛਲੇ ਸਮਿਆਂ 'ਚ, ਉਹ ਕਹਿੰਦੇ ਸੀ ਕਿ ਸਰਕਾਰ ਦੀਆਂ ਨਾਕਾਮੀਆਂ ਕਰਕੇ ਹੁੰਦਾ ਐਸਾ ਕੁਝ।
ਬਰਸਾਤ, ਪਾਣੀ ਜ਼ਿਆਦਾ ਪਾਣੀ।
ਮੈਂ ਬਿਆਨ ਤੁਹਾਨੂੰ ਦਿਖਾ ਦਿੰਦਾ, ਬਿਆਨ ਆ ਪਿਛਲੇ ਸਮਿਆਂ ਦਾ ਬਿਆਨ ਆ ਮੁੱਖ ਮੰਤਰੀ ਦਾ।
ਦੇਖੋ ਵੀ ਪਿਛਲੀਆਂ ਸਰਕਾਰ ਜੇ ਪਿਛਲੀਆਂ ਪਿਛਲੀਆਂ ਸਰਕਾਰਾਂ ਨੇ ਜੇ ਕੀਤਾ ਹੁੰਦਾ ਤੇ ਅੱਜ ਇਹ ਹਾਲਾਤ ਨਾ ਹੁੰਦੇ। ਅਸੀਂ ਸਾਡੇ ਸਾਡੇ ਤਿੰਨ ਸਾਲਾਂ ਦੇ ਵਿੱਚ ਦੇਖੋ ਲੱਗੇ ਹੋਏ ਆ, ਦਿਨ ਰਾਤ ਮਿਹਨਤ ਕਰ ਰਹੇ ਆ।
ਤਿੰਨ ਸਾਲਾਂ 'ਚ ਕੀ ਕੀਤਾ ਜੀ ਇੱਥੇ ਤੁਹਾਡੀ ਸਰਕਾਰ ਨੇ?
ਸੋ ਇਹਨਾਂ ਦੀ ਸਾਰੀਆਂ ਸੇਵਾਵਾਂ, ਆਉਣ ਵਾਲੇ ਟਾਈਮ ਤੇ ਇਹ ਹਾਲਾਤ ਨਹੀਂ ਹੋਣਗੇ।
ਮੁੰਡੀਆ ਸਾਹਿਬ, ਅ, ਹੁਣੇ ਰਾਣਾ ਸਾਹਿਬ ਕਹਿੰਦੇ ਸੀ ਕਿ ਜਿਹੜਾ ਦੋ ਸੌ ਕਰੋੜ ਰੁਪਇਆ ਸੀਐਮ ਸਾਹਿਬ ਨੇ ਹਿੱਕ ਥਾਪੜੀ ਸੀ ਵਿਧਾਨ ਸਭਾ ਦੇ ਵਿੱਚ, ਉਹ ਹਾਲੇ ਤੱਕ ਤੇ ਨਾ ਪ੍ਰਸ਼ਾਸਨ ਨੇ ਡੱਕਾ ਨਹੀਂ ਤੋੜਿਆ।
ਦੇਖੋ ਦੋ ਜੋ ਦੋ ਕਰੋੜ ਰੁਪਏ ਨਾਲ ਜਿਹੜੀ ਆ ਰਾਸ਼ੀ ਪ੍ਰਸ਼ਾਸਨ ਸਾਰੀ ਦਿੱਤੀ ਜਾ ਰਹੀ ਹੈ, ਇਹ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਆਇਆ ਤੇ ਲੋਕਾਂ ਦੀ ਜਿਹੜੀ ਸੇਵਾ।
ਪਰ ਰਾਣਾ ਸਾਹਿਬ ਹੁਣੀ ਸਾਨੂੰ ਇੱਥੇ ਵਾਈਟ ਦੇ ਵਿੱਚ ਕਹਿ ਕੇ ਗਏ, ਤੁਹਾਡੇ ਪਿੱਛੇ ਹੀ ਖੜੇ ਨੇ ਰਾਣਾ ਸਾਹਿਬ।
ਆ ਆ ਜਾਓ, ਆ ਜਾਓ।
ਵੀਰ, thank you, thank you, ਮਿਹਰਬਾਨੀ ਆਉਣ ਦੀ, ਆਉਣ ਦੀ ਮਿਹਰਬਾਨੀ।
ਇਹ ਰਾਣਾ ਜੀ ਦੇਖੋ ਜੋ ਵੀ, ਧੰਨਵਾਦ, ਅਸੀਂ ਇੱਥੇ ਰਵਾਂਗੇ ਤੁਹਾਡੇ ਕੋਲ। Thank you. ਆਓ ਜੀ ਚੀਮਾ ਸਾਹਿਬ।
ਫਿਰ ਮੇਰੇ ਕੋਲ ਇੱਕ ਦਿਨ ਖਾਣਾ।